ਹਾਂ, ਇਹ ਬਾਬੇ ਖੜੇ ਆ, ਇਹ ਸਾਡੇ ਬਾਬੇ ਆ, ਸਾਡੇ ਪਿੰਡ ਗ੍ਰੰਥੀ ਆ ਇਹ।
ਬਾਬਿਆਂ ਨੂੰ
ਹਾਂਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦਾਸ Jile Singh, ਪ੍ਰਧਾਨ ਸਿੱਖ ਸਿਕਲੀਗਰ ਸੈੱਲ ਪੰਜਾਬ। ਇਹ ਸਾਡੇ ਢੀਕ ਦੇ ਪ੍ਰਧਾਨ ਸਾਹਿਬ ਨੇ, ਇਹਨਾਂ ਨੇ ਗੁਰਦੁਆਰੇ ਦੀ ਸੇਵਾ ਇਹਨਾਂ ਦੀ ਲਾਈ ਹੋਈ ਹੈ ਤੇ ਉੱਥੇ ਡਿਊਟੀ ਕਰ ਰਹੇ ਆ ਗ੍ਰੰਥੀ ਸਿੰਘ ਦੀ।
ਹਾਂਜੀ ਹਾਂਜੀ
ਤੇ ਬੇਨਤੀ ਐਸੀ ਹੈ, ਸਿਮਰਨਜੀਤ ਸਿੰਘ ਮਾਨ ਸਾਹਿਬ ਜੀ ਨੇ ਇਹਨਾਂ ਨੂੰ ਟਿਕਟ ਦਿੱਤਾ ਤੇ ਐਸਜੀਪੀਸੀ ਦੇ ਵਿੱਚ ਉਹਨਾਂ ਨੇ ਆਪ ਦਾ ਨੁਮਾਇੰਦਾ ਉਤਾਰਿਆ।
ਹਾਂਜੀ ਹਾਂਜੀ ਹਾਂਜੀ
ਤੇ ਦੇਖੋ, ਆਪ ਜੀ ਦੇ ਬੇਨਤੀ ਹੈ ਤੇ ਸਾਰੇ ਨਗਰ ਦੇ ਵਿੱਚ ਆਪ ਜੀ ਨੂੰ ਸਾਰਿਆਂ ਨੇ ਰਲ ਮਿਲ ਕੇ ਭਾਈ ਬਾਬਾ ਜੀ ਨੂੰ ਆਪਾਂ ਜਿਤਾ ਕੇ ਸ਼੍ਰੋਮਣੀ ਕਮੇਟੀ ਦੇ ਵਿੱਚ ਭੇਜੀਏ ਤੇ ਇਹਨਾਂ ਤੋਂ ਜਿਹੜੀ ਮਰਜ਼ੀ ਆਪਾਂ ਸੇਵਾ ਲਈਏ, ਜਿਸ ਤਰ੍ਹਾਂ ਦੀ ਵੀ ਬਣਦੀ ਹੈ।
ਹਾਂਜੀ ਹਾਂ ਹਾਂਜੀ
ਸਾਡੇ ਤਾਂ ਇੱਕ ਅਕੈਡਮੀ ਬਣਨੀ ਚਾਹੀਦੀ ਹੈ, ਉਰੇ ਬਣਨੀ ਚਾਹੀਦੀ ਹੈ।
ਹਾਂ, ਬਣਨੀ ਬਣਨੀ ਚਾਹੀਦੀ ਹੈ।
ਸਾਡੇ ਬੱਚੇ ਬਾਹਰ ਜਾਂਦੇ ਨੇ ਪੜ੍ਹਨ ਵਾਸਤੇ, ਸੰਥਿਆ ਕਰਨ ਵਾਸਤੇ ਜਾਂਦੇ ਨੇ, ਪਾਠੀ ਸਿੰਘਾਂ ਵਾਸਤੇ, ਗ੍ਰੰਥੀ ਸਿੰਘਾਂ ਵਾਸਤੇ, ਕੀਰਤਨੀ ਸਿੰਘਾਂ ਵਾਸਤੇ, ਸੇਵਾਦਾਰਾਂ ਵਾਸਤੇ ਘੱਟੋ ਘੱਟ ਪੱਚੀ ਹਜ਼ਾਰ ਤਨਖਾਹ ਲੱਗਣੀ ਚਾਹੀਦੀ ਘੱਟੋ ਘੱਟ, ਔਰ ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ ਤੇ ਹੋਰ ਵੀ ਉਹਨਾਂ ਨੂੰ ਸਹੂਲਤ
ਹਾਂ ਹਾਂ, ਪੜ੍ਹਾਈ ਹੋਣੀ ਚਾਹੀਦੀ।
ਰਿਹਾਇਸ਼ ਵੀ ਵਧੀਆ ਹੋਣੀ ਚਾਹੀਦੀ ਉਹਨਾਂ ਦੀ।
ਮਿਲਣੀ, ਹੋਰ ਵੀ ਸਹੂਲਤ ਮਿਲਣੀ ਚਾਹੀਦੀ ਹੈ। ਤੇ ਦੇਖੋ, ਉਰੇ ਬੈਠ ਕੇ ਜੋ ਮਰਜ਼ੀ ਕਾਗਜ਼ ਤੇ ਸਾਈਨ ਕਰਾ ਕੇ ਇਹਨਾਂ ਨੂੰ ਦਿਓ, ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈ। ਤੇ ਫੋਨ ਮਾਰੋ ਇਹਨਾਂ ਨੂੰ, ਉਰੇ ਆ ਕੇ ਜੇ ਜਿਹੋ ਜਿਹੀ ਮਰਜ਼ੀ ਸੇਵਾ ਲੈਣੀ ਆ ਉਹੋ ਜਿਹੀ ਲਿਓ, ਚੌਵੀ ਘੰਟੇ ਹਾਜ਼ਰ ਹੈ ਤੁਹਾਡੇ ਵਾਸਤੇ।
ਉਦੋਂ ਹੀ ਹਾਜ਼ਰ ਹਾਂ ਦਾਸ।
ਤੇ ਗਰੀਬ ਸਿੱਖ ਹੈ, ਗ੍ਰੰਥੀ ਸਿੱਖ ਹੈ,
ਚਲੋ ਕਰਾਂਗੇ ਸਹਿਯੋਗ। ਹਾਂ
ਵੱਧ ਤੋਂ ਵੱਧ ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਉਹਦੇ ਮੂੰਹ ਨੂੰ ਦੇਖ ਕੇ ਵੋਟ ਪਾਉਣੀ ਆ।
ਨਾਲ ਮਿਲ ਕੇ
ਉਹਨਾਂ ਦੇ ਵੱਧ ਤੋਂ ਵੱਧ ਮੈਂਬਰ ਜਿੱਤ ਕੇ ਉੱਥੇ ਜਾਣੇ ਚਾਹੀਦੇ ਨੇ, ਬਹੁਮਤ ਸਿਮਰਨਜੀਤ ਸਿੰਘ ਮਾਨ ਦਾ ਹੋਣਾ ਚਾਹੀਦਾ।
ਆਪ ਦੇ ਸਹਿਯੋਗ ਨਾਲ ਹੀ ਸਫਲ ਹੋ ਸਕਦੇ ਹਾਂ।
ਆਪ ਜੀ ਦੇ ਸਹਿਯੋਗ ਨਾਲ ਹੋਏਗਾ।
ਸਹਿਯੋਗ ਸਹਿਯੋਗ ਨਾਲ ਹੀ ਹੋਣਾ ਵਾ।
ਦੇਖੋ, ਖੜੇ ਤਾਂ ਬਥੇਰੇ ਆ।
ਜਿਵੇਂ ਸੰਗਤਾਂ ਆਉਂਦੀਆਂ ਇੱਥੇ, ਉਹਨਾਂ ਨੂੰ ਕਹੋ ਭਾਈ
ਹਾਂ, ਨਾਲ ਗਰੀਬ ਦੀ ਸਪੋਰਟ ਵੀ ਹੋਣੀ
ਹਾਂ
ਜੀਪ ਦਾ ਨਿਸ਼ਾਨ ਹੈ।
ਚਾਹੀਦੀ ਹੈ।
ਹਾਂਜੀ ਹਾਂਜੀ, ਜੀਪ ਦਾ ਚੋਣ ਨਿਸ਼ਾਨ ਹੈ। ਸਾਰਿਆਂ ਨੂੰ ਦੱਸੋ ਵੀ ਜੀਪ ਦੇ ਚੋਣ ਨਿਸ਼ਾਨ ਤੇ ਵੋਟ ਪਾਉਣੀ ਹੈ ਭਾਈ।
ਭਰੇ ਖੇਤਾਂ ਨੂੰ ਭਰੇ ਖੇਤਾਂ ਨੂੰ ਤਾਂ ਪਾਣੀ ਸੰਗਤ ਦੁਨੀਆ ਲਾਉਂਦੀ ਹੈ, ਸੁੱਕੇ ਨੂੰ ਵੀ ਲਾ ਕੇ ਦੇਖੋ।
ਤੇ ਇਹ ਤਾਂ ਇਹ ਤਾਂ ਤੁਹਾਡਾ ਗਰੀਬ ਸਿੱਖ ਹੈ, ਉਰੇ ਦਾ ਹੀ ਹੈ।
ਉਹਨਾਂ ਨੂੰ
ਸਰਦਾਰ
ਹਾਂਜੀ, ਗੁਰਸਿੱਖ ਹੀ ਹੈ।
ਹਾਂ, ਲੋੜ ਉਹਨਾਂ ਨੂੰ ਆ।
ਸਿਮਰਨਜੀਤ ਸਿੰਘ ਮਾਨ ਨੂੰ ਦੇਖੋ ਕਿੰਨਾ ਸੱਚਾ ਸੁੱਚਾ ਬੰਦਾ, ਉਹਦੇ ਮੂੰਹ ਨੂੰ ਵੋਟ ਪਾਉਣੀ ਆਪਾਂ ਨੇ, ਵੱਧ ਤੋਂ ਵੱਧ ਵੋਟ
ਹਾਂਜੀ ਹਾਂਜੀ, ਉਹਨੇ ਮੂੰਹ ਨੂੰ ਵੋਟ ਪਾਣੀ ਆਪਾਂ। ਹਾਂਜੀ,
ਹਾਂ, ਪਾਵਾਂਗੇ
ਪਾਉਣੀ ਹੈ, ਪਵਾਉਣੀ ਵੀ ਹੈ।
ਸੱਚੇ ਵਚਨ ਨੂੰ।
ਪਾਵਾਂਗੇ।
ਹਾਂਜੀ
ਹਾਂ, ਬਸ ਇਹੀ ਬੇਨਤੀ ਹੈ ਆਪ ਜੀ ਦੇ ਚਰਨਾਂ ਦੇ ਵਿੱਚ।
ਔਰ ਪਿੰਡ ਵਾਸੀਆਂ ਸਭ ਨੂੰ ਇਹੀ ਤੁਸੀਂ ਫਰਮਾਇਸ਼ ਕਰਨੀ ਹੈ।
ਹਾਂ, ਵੱਧ ਤੋਂ ਵੱਧ ਵੋਟ ਪਾਉਣੀ ਹੈ, ਵੱਧ ਤੋਂ ਵੱਧ ਵੋਟ ਪਾ ਕੇ ਜਿੱਤੇ ਆਪਣਾ ਮੈਂਬਰ ਤੇ ਉੱਥੇ ਜਾਵੇ। ਇਹਦੇ ਵਿੱਚ ਆਪ ਜੀ ਦੀ ਸ਼ਾਨ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼ਾਨ ਹੈ।
ਹਾਂਜੀ, ਤੁਸੀਂ ਮਿਲ ਕੇ ਵੱਧ
ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਜੀ।
ਜੇ
ਕੇ ਵੱਧ ਸਹਿਯੋਗ
ਜਿੱਥੇ
ਆਪਣੇ ਸਿੱਖਾਂ ਦਾ
ਦਿਓ।
ਜਿੱਥੇ ਵੀ ਆਪਣੇ ਮੈਂਬਰ ਲੜ ਰਹੇ
ਵਾਧਾ ਹੋਵੇ।
ਹਾਂਜੀ
ਆ, ਜਿੱਥੇ ਜਿੱਥੇ ਵੀ ਆਪਣੇ ਮੈਂਬਰ ਲੜ ਰਹੇ ਆ, ਸਾਰੇ ਰਿਸ਼ਤੇਦਾਰਾਂ ਨੂੰ, ਹੋਰਾਂ ਨੂੰ ਇਹੀ ਸੁਨੇਹਾ ਲਾਓ ਵੀ ਮਾਨ ਸਾਹਿਬ ਨੂੰ ਵੋਟਾਂ ਪਾਇਓ, ਜੀਪ ਦਾ ਚੋਣ ਨਿਸ਼ਾਨ ਉਹਨਾਂ ਦਾ।
ਹਾਂਜੀ, ਸੱਚੇ ਸੁੱਚੇ ਨੇ ਕੋਈ ਇਹਦੀ ਤੁਹਾਡੀ।
ਹਾਂਜੀ ਹਾਂਜੀ, ਵੱਧ
ਹਾਂਜੀ ਹਾਂਜੀ
ਪਾਵਾਂਗੇ ਪਾਵਾਂਗੇ।
ਤੋਂ ਵੱਧ ਵੋਟਾਂ ਪਾਓ ਜੀ,
ਹਾਂਜੀ
ਵੱਧ ਤੋਂ ਵੱਧ
ਵਾਹਿਗੁਰੂ ਜੀ ਕਾ
ਆਪਣਾ ਮੈਂਬਰ ਜਿਤਾਓ। ਤੇ
ਵੱਧ ਤੋਂ ਵੱਧ।
ਖਾਲਸਾ,
ਇਹੀ ਬੇਨਤੀ ਆਪ ਜੀ ਦੇ ਚਰਨਾਂ ਦੇ ਵਿੱਚ ਗੁਰੂ ਦੀ
ਵਾਹਿਗੁਰੂ।
ਸੇਵਾ 'ਚ ਚੌਵੀ ਘੰਟੇ ਆਪਾਂ ਹਾਜ਼ਰ ਹਾਂ।
ਹਾਜ਼ਰੀ 'ਚ ਖੜੇ ਆ।
ਹਾਂਜੀ, ਤੇ ਆਪਣੇ ਗੁਰਸਿੱਖਾਂ ਨੂੰ ਵੀ ਲਿਓ ਅੱਗੇ।
ਹਾਂਜੀ ਹਾਂਜੀ। ਅੱਛਾ, ਬੇਨਤੀ ਹੋਰ ਹੈ, ਜੋ ਹੋਰ ਵੀ ਨਗਰ ਹੈ ਨਾ ਆਪਣਾ,
ਹਾਂਜੀ
ਹਾਂਜੀ ਹਾਂਜੀ
ਇਹ ਕੋਈ ਦੋ ਦਿਨ ਨੂੰ, ਚਾਰ ਦਿਨ ਨੂੰ ਕੁਛ ਆਪਣਾ ਸਹਿਯੋਗ ਬਣ ਜੇ, ਇਹਨਾਂ ਦਾ ਫੋਨ ਨੰਬਰ ਲੈ ਲਿਓ, ਇਹਨਾਂ ਨੂੰ ਫੋਨ ਕਰਕੇ ਬੁਲਾ ਲਿਓ, ਬੇਨਤੀ ਫੇਰ ਵੀ ਕਰ ਜਾਣੀ
ਆਹੋ ਹਾਂ ਹਾਂਜੀ ਹਾਂ
ਹਾਂਜੀ
ਸਾਰਿਆਂ ਨੂੰ।
ਹਾਂ
ਹਾਂਜੀ,
ਬਿਲਕੁਲ।
ਆ ਬੋਰਡ ਲੱਗਿਆ ਜਿਹੜਾ, ਬੋਰਡ ਤੇ ਨੰਬਰ ਲਿਖਿਆ ਵਾ ਮੇਰਾ।
ਹਾਂ, ਦੁਬਾਰੇ ਬੇਨਤੀ, ਹਾਂਜੀ, ਨੰਬਰ ਲਿਖਿਆ ਹੋਇਆ ਤੇ ਜਦ ਵੀ
ਆਹੋ
ਤੁਸੀਂ ਇਹ ਵੀ ਲੈ ਲਓ
ਕੋਈ ਸੰਗਤ ਚਾਹੇ ਵੀ ਸਾਨੂੰ ਮਿਲਾ ਦੇ ਭਾਈ, ਜਦ ਮਰਜ਼ੀ ਬੁਲਾ ਲਓ, ਫੋਨ ਮਾਰ ਕੇ ਜਦ ਮਰਜ਼ੀ ਬੁਲਾ ਲਓ ਸੰਗਤ ਨੂੰ।
ਹਾਂਜੀ ਹਾਂਜੀ
ਸੰਗਤ ਦੇ ਅੱਗੇ ਫੇਰ ਬੇਨਤੀ ਕਰਦਾ ਜੀ, ਫਿਰ ਕੰਮ ਜਦ ਮਰਜ਼ੀ ਲਈ ਜਾਓ, ਉਰੇ ਬੁਲਾ ਕੇ ਲਈ ਜਾਓ।
ਫੇਰ ਵੀ। ਹਾਂਜੀ ਹਾਂਜੀ,
ਬਸ ਬੇਨਤੀ ਇਹੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਚੰਗਾ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਠੀਕ ਹੈ ਜੀ।
ਇਹ ਤੇ ਬਾਬਾ ਜੀ ਤੁਸੀਂ ਆਪ ਆਪਣੇ ਆਪਣੇ ਨੂੰ ਪਵਾਉਣੀ ਹੈ ਵੋਟ, ਇਹਨਾਂ ਤੋਂ ਆਪਣੇ ਜੋਗੀ ਪਾਉਣੀ ਹੈ ਆਪਣੇ।
ਇਹ ਤਾਂ ਤੁਸੀਂ ਐ ਸਮਝ ਲਓ ਵੀ ਆਪਾਂ ਤੁਸੀਂ ਆਪ ਹੀ ਬਣ ਗਏ।